ਮੇਰਾ ਜੀ ਬਲਵਿੰਦਰ ਸਿੰਘ ਬੱਲੀ, ਆਪਣਾ ਮਜੀਠਾ ਸਰਕਲ, ਰਿੰਪਲ ਵਾਈਨ ਗਰੁੱਪ।
ਆਹ ਜਿਹੜੀ ਸ਼ਰਾਬ ਫੜੀ ਗਈ ਚਾਚੋ ਵਾਲੀ ਦਾ ਕੀ ਮਾਮਲਾ ਹੈ ਸਾਰਾ?
ਅਸੀਂ ਜੀ ਕਾਫੀ ਦਿਨਾਂ ਤੋਂ ਸਾਡੇ ਨਾ ਇੱਕ ਇੱਥੇ ਕੱਥੂਨੰਗਲ ਸਰਕਲ ਦੇ ਵਿੱਚ ਪਿੰਡ ਆ ਚਾਚੋ ਵਾਲੀ ਜੀ, ਉੱਥੋਂ ਦੇ ਕੁਝ ਸ਼ਰਾਰਤੀ ਅਨਸਰ ਕਾਫੀ ਮਤਲਬ ਮੋਟੀ ਮਾਤਰਾ ਦੇ ਵਿੱਚ ਜਿਹੜੀ ਆਪਾਂ ਜਿਹਨੂੰ ਦੇਸੀ ਸ਼ਰਾਬ ਜਾਂ ਅਲਕੋਹਲ ਕਹਿ ਸਕਦੇ, ਉਹਨਾਂ ਤਿਆਰ ਕਰਕੇ ਸ਼ਰਾਬ ਕਾਫੀ ਵੱਡੀ ਮਾਤਰਾ ਦੇ ਵਿੱਚ ਵੇਚ ਰਹੇ ਨੇ ਤੇ ਕਾਫੀ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀ। ਅਸੀਂ ਫਿਰ ਰਿਲੇਟਡ ਥਾਣਾ ਕੱਥੂਨੰਗਲ ਨਾਲ ਸੰਪਰਕ ਕੀਤਾ ਤੇ ਅੱਜ ਉਹਨਾਂ ਦੀ ਥਾਣਾ ਕੱਥੂਨੰਗਲ ਦੀ ਟੀਮ ਨੇ ਤੇ ਸਾਡੀ ਜਿਹੜੀ ਆ ਸਾਡੀ ਠੇਕੇਦਾਰਾਂ ਦੀ ਟੀਮ ਆ, ਉਹਨਾਂ ਨੇ ਉਹਨਾਂ ਦੇ ਘਰੇ ਰੇਡ ਕੀਤਾ ਤੇ ਉੱਥੋਂ ਕਾਫੀ ਮਤਲਬ ਚਾਲੀ ਤੋਂ ਪੰਜਾਹ ਬੋਤਲਾਂ ਸ਼ਰਾਬ ਫੜੀ ਗਈ ਆ ਤੇ ਨਾਲ ਇੱਕ ਲੜਕਾ ਵੀ ਫੜਿਆ ਜੀ, ਉਹਨੂੰ ਵੀ ਨਾਲ ਲਿਆਉਂਦਾ ਜੀ।
ਪੁਲਿਸ ਦਾ ਕਹਿਣਾ ਹੈ ਕਿ ਉਹ ਪਾਣੀ ਹੈ, ਕੋਈ ਟੈਸਟ ਸ਼ਰਾਬ ਨਹੀਂ ਹੈ, ਪਾਣੀ ਆ, ਤਾਂ ਇਹਦਾ ਟੈਸਟ ਕਰਨ ਲਈ ਭੇਜੀ ਗਈ ਹੈ ਜੀ ਸੈਂਪਲ।
ਭਾਜੀ, ਇਹ ਤੇ ਮੈਂ ਪਹਿਲੀ ਵਾਰੀ ਸੁਣਨ ਡਿਆ ਵੀ ਪੁਲਿਸ ਇਹ ਮਤਲਬ ਵੀ ਇਹ ਗੱਲ ਕਹਿਣ ਦੀ ਵੀ ਇਹ ਸ਼ਰਾਬ ਆ ਜਾਂ ਪਾਣੀ ਆ, ਕਿਉਂਕਿ ਜਦੋਂ ਉੱਥੇ ਥਾਣੇ ਦੀ ਟੀਮ ਨੇ ਜਾਂ ਸਾਡੇ ਲੜਕਿਆਂ ਨੇ ਰੇਡ ਕੀਤੀ ਆ ਤੇ ਉੱਥੇ ਜਿਹੜੇ ਇੰਨੀ ਭੀੜ ਸੀ, ਤੁਸੀਂ ਆਪ ਦੱਸੋ ਜਿਹੜੀ ਇਹ ਭੀੜ ਸੀ ਉਹ ਸ਼ਰਾਬ ਪੀ ਰਹੀ ਸੀ ਕਿ ਬਈ ਪਾਣੀ ਪੀ ਰਹੀ ਸੀ ਜਾਂ ਉੱਥੇ ਛਬੀਲ ਥੋੜ੍ਹੀ ਲੱਗੀ ਸੀ ਜੀ? ਉਹ ਕੋਈ ਸ਼ਰਾਬ ਦੀ ਵਿਕਰੀ ਕਰ ਰਹੇ ਸੀ ਤੇ ਇੰਨੀ ਭੀੜ ਹੀ ਸੀ, ਜਿਹੜੇ ਉੱਥੋਂ ਗਾਹਕ ਭੱਜੇ ਨੇ ਜਾਂ ਇੰਨਾ ਕੁਝ ਹੋਇਆ ਵਾ ਤੇ ਉਹ ਸ਼ਰਾਬ ਦੀ ਵਿਕਰੀ ਹੋ ਰਹੀ ਸੀ।
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਸੀ ਤੇ ਤੁਹਾਨੂੰ ਕਿੱਦਾਂ ਸ਼ੱਕ ਪਿਆ?
ਇਹ ਨਾ ਕਾਫੀ ਸਮੇਂ ਤੋਂ ਕੰਮ ਕਰ ਰਹੇ ਆ ਜੀ। ਅਸੀਂ ਰੋਜ਼ ਹੀ ਉੱਥੇ ਕੋਈ ਆਪਣੀ ਰੈਕੀ ਕਰ ਰਹੇ, ਸਾਡੇ ਲੜਕੇ ਰੈਕੀ ਕਰ ਰਹੇ ਸੀ ਜੀ। ਸ਼ਾਮ ਨੂੰ ਕਾਫੀ ਜ਼ਿਆਦਾ ਉੱਥੇ ਰਸ਼ ਹੁੰਦਾ ਵਾ, ਜੋ ਸਾਰੀ ਮਤਲਬ ਦੇਸੀ ਸ਼ਰਾਬ ਦੀ ਮਤਲਬ ਵੀ ਉੱਥੇ ਅ, ਉਹਦੀ ਵਿਕਰੀ ਕਰਦੇ ਆ, ਲੋਕਾਂ ਨੂੰ ਪਿਲਾਉਂਦੇ ਆ। ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਜੀ, ਜਾਂ ਹੁਣ ਪੁਲਿਸ ਜਾਂ ਸਾਡੀ ਐਕਸਾਈਜ਼ ਵਿਭਾਗ ਦੇ ਐਕਸਾਈਜ਼ ਵਿਭਾਗ ਦੀ ਟੀਮ ਮੈਨੂੰ ਤਾਂ ਲੱਗਦਾ ਵੀ ਦੁਬਾਰਾ ਤੋਂ ਵੇਟ ਕਰ ਰਹੀ ਆ ਵੀ ਮਜੀਠੇ ਹਲਕੇ ਦੇ ਵਿੱਚ ਫਿਰ ਮੌਤਾਂ ਹੋਣ ਤੇ ਫਿਰ ਅਸੀਂ ਸਖਤੀ ਕਰੀਏ।
ਲੱਗਦਾ ਕਿ ਤੁਹਾਡੇ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ, ਪਰ ਪੁਲਿਸ ਵੱਲੋਂ ਜਿਹੜੀ ਅਣਗਹਿਲੀ ਕੀਤੀ ਜਾ ਰਹੀ, ਪਰਚਾ ਨਹੀਂ ਦਰਜ ਹੋਇਆ ਜੀ ਉਹਦੇ ਦਾ?
ਹਾਂ ਬਿਲਕੁਲ ਜੀ ਬਿਲਕੁਲ, ਸਾਨੂੰ ਤੇ ਅੱਜ ਇਹੋ ਚੀਜ਼ ਮਹਿਸੂਸ ਹੋਈ ਆ ਵੀ ਕਾਫੀ ਅਣਗਹਿਲੀ ਚੱਲ ਰਹੀ ਆ ਜੀ ਪੁਲਿਸ ਦੀ ਵੀ ਸਾਡੇ ਜਾਂ ਐਕਸਾਈਜ਼ ਦੀ ਵੀ ਲਾ ਲਓ, ਕਿਉਂਕਿ ਅੱਗੇ ਵੀ ਤੁਹਾਨੂੰ ਪਤਾ ਵੀ ਮਜੀਠੇ ਸਰਕਲ ਦੇ ਵਿੱਚ ਕਿੱਡਾ ਵੱਡਾ ਇੱਕ ਐਕਸੀਡੈਂਟ ਹੋਇਆ ਜੀ, ਜਿਹਦੇ ਵਿੱਚ ਕਾਫੀ ਮੌਤਾਂ ਗਈਆਂ। ਉਹ ਸਿਰਫ ਦੇਸੀ ਸ਼ਰਾਬ ਦੇ ਪੀਣ ਨਾਲ ਹੀ ਮੌਤਾਂ ਹੋਈਆਂ ਸੀ ਤੇ ਜਾਂ ਫਿਰ ਇਸੇ ਚੀਜ਼ ਦੀ ਫਿਰ ਵੇਟ ਹੋ ਰਹੀ ਆ ਵੀ ਮੌਤਾਂ ਹੋਣਗੀਆਂ ਤੇ ਫੇਰ ਹੀ ਸਖਤੀ ਕਰਾਂਗੇ ਜੀ।
ਲੱਗਦਾ ਇਸ ਦੇ ਪਿੱਛੇ ਕੋਈ ਪੋਲੀਟੀਕਲ ਦਬਾਅ ਹੋਵੇ ਜਾਂ ਕੋਈ ਸਿਆਸੀ?
ਵੇਖੋ ਜੀ, ਇਹ ਤੇ ਹੁਣ ਤੁਹਾਨੂੰ ਪਤਾ ਵੀ ਜਿਹੜੀ ਮੌਜੂਦਾ ਸਰਕਾਰ ਬਣੀ ਸੀ ਜੀ, ਇਹ ਤੇ ਨਸ਼ੇ ਦੇ ਵਿਰੁੱਧ ਮਤਲਬ ਵੀ ਉਹਦੇ ਮੁੱਦਾ ਚੁੱਕ ਕੇ ਫੇਰ ਹੀ ਇਹ ਸਰਕਾਰ ਬ- ਬਣੀ ਸੀ ਵੀ ਅਸੀਂ ਨਸ਼ੇ ਦੀ ਕੋਈ ਵਿਕਰੀ ਜਾਂ ਇਹੋ ਜਿਹਾ ਕੰਮ ਨਹੀਂ ਹੋਣ ਦੇਵਾਂਗੇ। ਪਰ ਮੈਨੂੰ ਤਾਂ ਲੱਗ ਰਿਹਾ ਜੀ ਹੁਣ ਫੇਰ ਕਾਫੀ ਮਤਲਬ ਇਹ ਚੀਜ਼ ਮਤਲਬ ਮਜੀਠੇ ਹਲਕੇ ਦੇ ਵਿੱਚ ਲਾ ਲਓ ਵੀ ਦਿਨੋਂ ਦਿਨ ਸ਼ਰਾਬ ਦੀ ਵਿਕਰੀ ਕਾਫੀ ਵੱਧ ਰਹੀ ਆ। ਬਾਕੀ ਮੈਂ ਚਲੋ ਨਸ਼ਿਆਂ ਤੋਂ ਮੈਂ ਨਹੀਂ ਜਾਣੂ, ਬਾਕੀ ਅਸੀਂ ਚਲੋ ਠੇਕੇਦਾਰ ਹਾਂ, ਸਾਨੂੰ ਤੇ ਸ਼ਰਾਬ ਦੀ ਮਤਲਬ ਵਜੋਂ ਹੀ ਅਸੀਂ ਜਾਣੂ ਆ, ਪਰ ਇਹ ਸ਼ਰਾਬ ਦੀ ਜਿਹੜੀ ਸਾਰੇ ਪਿੰਡਾਂ ਵਿੱਚ ਫਿਰ ਕਾਫੀ ਤੋਂ ਜ਼ਿਆਦਾ ਵਿਕਰੀ ਜੀ ਵੱਧ ਗਈ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਇਹ ਮੰਗ ਕਰਦੇ ਆ ਜੀ, ਜੋ ਇਹਨਾਂ ਦੀ ਬਣਦੀ ਕਾਰਵਾਈ ਉਹ ਕਰਨ, ਨਾਲੇ ਥੋੜੀ ਥੋੜੀ ਜੋ ਵੀ ਪਿੰਡਾਂ ਦੇ ਵਿੱਚ ਜਿੱਥੇ ਸ਼ਰਾਬ ਵਿਕਣੀ ਸ਼ੁਰੂ ਹੋਈ ਆ, ਉੱਥੇ ਫੇਰ ਮਤਲਬ ਵੀ ਆਪਣੀ ਸਖਤੀ ਵਧਾਉਣ। ਜਿੱਥੇ ਅਸੀਂ ਵੀ ਵੇਖੋ ਜੀ ਅ, ਉੱਥੇ ਜੀ ਆਪਾਂ ਅਸੀਂ ਵੀ ਇੱਕ ਸਰਕਾਰ ਦਾ ਹੀ ਕਾਰੋਬਾਰ ਕਰ ਰਹੇ ਹਾਂ ਜੀ, ਅਸੀਂ ਵੀ ਸਰਕਾਰ ਨੂੰ ਰੈਵਨਿਊ ਪੇ ਕਰਦੇ ਹਾਂ ਤੇ ਅਸੀਂ ਵੀ ਹਰ ਮਹੀਨੇ ਸਰਕਾਰ ਨੂੰ ਹੀ ਕਿਸ਼ਤਾਂ ਦੇਣੀਆਂ, ਅਸੀਂ ਵੀ ਸਰਕਾਰ ਦੀ ਇੱਕ ਨੌਕਰੀ ਕਰ ਰਹੇ ਹਾਂ ਤੇ ਸਾਡਾ ਸਹਿਯੋਗ ਦੇਣ ਜੀ। ਤੇ ਨਾਲੋਂ ਨਾਲ ਜਿੱਥੇ ਜਿਹੜੇ ਪਿੰਡਾਂ ਦੇ ਵਿੱਚ ਵੀ ਆ ਜਿਹੜੀ ਅਲਕੋਹਲ ਜਾਂ ਲਾਣ ਆ ਜੀ, ਇਹ ਲੋਕ ਮਤਲਬ ਵੇਚਦੇ ਆ, ਉਹਨਾਂ ਤੇ ਫੇਰ ਆਪਾਂ ਸਖਤੀ ਤੇ ਅ, ਵਰਤੀਏ ਜੀ, ਕਿਉਂਕਿ ਦੁਬਾਰਾ ਫੇਰ ਨਾ ਇਹੋ ਜਿਹਾ ਐਕਸੀਡੈਂਟ ਹੋਵੇ ਵੀ ਫੇਰ ਜੀ ਕੋਈ ਵੀਹ ਦਸ ਪੰਦਰਾਂ ਲੋਕ ਮਰਨ ਤੇ ਫੇਰ ਹੀ ਅਸੀਂ ਸਖਤੀ ਕਰਨੀ ਆ। ਇਸ ਕਰਕੇ ਇਸ ਤੋਂ ਪਹਿਲਾਂ ਹੀ ਅਸੀਂ ਜੀ ਕੋਈ ਨਾ ਕੋਈ ਐਕਸ਼ਨ ਲਈਏ ਜੀ।
ਕੀ ਕਾਰਨ ਹੈ ਜੀ ਤੁਹਾਡੇ ਵੱਲੋਂ ਤਾਂ ਸਖਤੀ ਕੀਤੀ ਜਾਂਦੀ ਹੈ, ਰੇਡ ਮਾਰੀ ਜਾਂਦੀ ਹੈ, ਤਾਂ ਰੇਡ ਮਾਰ ਕੇ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪਰ ਪੁਲਿਸ ਵੱਲੋਂ ਜਿਹੜਾ ਕਿਉਂ ਨਹੀਂ ਪਰਚਾ ਦਰਜ ਕੀਤਾ ਜਾਂਦਾ? ਕੀ ਕਾਰਨ ਹੈ ਜੀ ਇਸ ਦੇ?
ਵੇਖੋ ਜੀ, ਉਹਦੇ ਵਿੱਚ ਅਸੀਂ ਕੋਈ ਰਾਜਨੀਤੀ ਦਬਾਅ ਵੀ ਸਮਝ ਸਕਦੇ ਹਾਂ, ਪਰ ਵੇਖੋ ਜੀ ਸਾਡਾ ਕੰਮ ਆ ਜੀ, ਵੇਖੋ ਅਸੀਂ ਸਰਕਾਰ ਨੂੰ ਇੱਕ ਰੈਵਨਿਊ ਜੀ ਇੱਕ ਕਿਸ਼ਤਾਂ ਦੇਣੀਆਂ ਵਾ, ਅਸੀਂ ਕੰਮ ਲਿਆ ਵਾ, ਅਸੀਂ ਵੀ ਸਰਕਾਰ ਦੇ ਨੌਕਰ, ਅਸੀਂ ਡੇਲੀ ਸਾਡੇ ਲੜਕੇ ਜੀ ਵੇਖੋ ਹਰ ਥਾਂ ਤੇ ਹਰ ਪਿੰਡ ਵਿੱਚ ਜਾਂਦੇ ਨੇ ਜਿੱਥੇ ਜਿੱਥੇ ਇਹੋ ਜਿਹਾ ਨਜਾਇਜ਼ ਕੰਮ ਚੱਲਦਾ ਹੈ। ਪਰ ਉਹਦੇ ਨਾਲ ਨਾਲ ਸਾਨੂੰ ਪੁਲਿਸ ਦੀ ਤੇ ਇੱਕ ਸਾਡਾ ਐਕਸਾਈਜ਼ ਵਿਭਾਗ ਆ ਜੀ, ਜੋ ਸਾਡੇ ਇੰਸਪੈਕਟਰ ਜਾਂ ਈਟੀਓ ਸਾਹਿਬ ਲਾ ਲਓ, ਉਹਨਾਂ ਦੇ ਸਹਿਯੋਗ ਦੀ ਲੋੜ ਆ ਵੀ ਜਿੱਥੇ ਅਸੀਂ ਨਹੀਂ ਰੇਡ ਕਰ ਸਕਦੇ ਉਹਨਾਂ ਨੂੰ ਨਾਲ ਖੜ ਕੇ ਅਸੀਂ ਉਹਨਾਂ ਨੂੰ ਰੇਡ ਕਰੀਏ ਤੇ ਜਿਹੜੇ ਲੋਕ ਇਹੋ ਜਿਹੇ ਸ਼ਰਾਰਤੀ ਅਨਸਰ ਉਹਨਾਂ ਤੇ ਕਾਰਵਾਈ ਤੇ ਵੇਖੋ ਜੀ ਜਾਂ ਪੁਲਿਸ ਨੇ ਤੇ ਜਾਂ ਸਾਡੀ ਐਕਸਾਈਜ਼ ਟੀਮ ਨੇ ਹੀ ਕਰਨੀ ਆ ਜੀ।
ਹਾਂਜੀ ਸਰ, ਕੀ ਸਾਰਾ ਮਾਮਲਾ?
ਇਹ ਅੱਜ ਇੱਕ ਪੁਲਿਸ ਪਾਰਟੀ ਜਿਹੜੀ ਆ ਪਿੰਡ ਚਾਚੇਵਾਲੀ 'ਚ ਰੇਡ ਕੀਤੀ ਸੀ, ਜਿਹਦੇ ਵਿੱਚ ਇੱਕ ਅਰਸ਼ਦੀਪ ਸਿੰਘ ਨਾਂ ਦਾ ਵਿਅਕਤੀ, ਜਿਹਦੇ ਘਰ ਦੇ ਵਿੱਚ ਇੱਕ ਅ, ਬਾਲਟੀ ਬਾਥਰੂਮ 'ਚ ਪਈ ਸੀ, ਚ ਪਾੜ- ਪਾਣੀ ਨੂੰ ਜਿਹੜੇ ਜਿਹੜਾ ਚੀਜ਼ ਪਈ ਸੀ, ਇਹਨੂੰ ਸ਼ੱਕ ਦੇ ਬਿਨਾਂ ਤੇ ਅਸੀਂ ਬਰਾਮਦ ਕੀਤਾ ਤੇ ਫਰਦਰ ਆਪਾਂ ਟੈਸਟ ਕਰਵਾ ਰਹੇ ਹਾਂ। ਜੋ ਵੀ ਉਹਦੇ ਵਿੱਚ ਆਏਗਾ ਰਿਪੋਰਟ ਦੇ ਵਿੱਚ, ਉਹਦੇ ਹਿਸਾਬ ਨਾਲ ਅਸੀਂ ਬਣਦੀ ਕਾਰਵਾਈ ਕਰਾਂਗੇ।
ਸਰ, ਕਾਰਵਾਈ ਜਿਹੜੀ ਕੀਤੀ ਗਈ ਹੈ ਠੇਕੇਦਾਰਾਂ ਵੱਲੋਂ ਤੇ ਥਾਣੇ ਦੀ ਨਫਰੀ ਵੱਲੋਂ ਗਈ ਸੀ ਪੁਲਿਸ ਮੁਲਾਜ਼ਮਾਂ ਨੂੰ?
ਹਾਂ, ਪੁਲਿਸ ਮੁਲਾਜ਼ਮ ਨਾਲ ਸੀ ਤੇ ਐਕਸਾਈਜ਼ ਜਿਹੜੇ ਮੁਲਾਜ਼ਮ ਸੀ ਉਹ ਨਾਲ ਸੀ ਉਹਨਾਂ ਦੋਨੋਂ।
ਤੇ ਇਹ ਵੀ ਦੱਸਿਆ ਜਾ ਰਿਹਾ ਕਿ ਚਾਚੋਵਾਲੀ 'ਚ ਕਾਫੀ ਸ਼ਰਾਬ ਜਿਹੜੀ ਵਿਕ ਰਹੀ ਹੈ, ਪਤਾ ਲੱਗਾ ਹੈ।
ਅਸੀਂ ਪੜਤਾਲ ਕਰ ਰਹੇ ਹਾਂ। ਇਹਦੇ ਵਿੱਚ ਜੋ ਵੀ ਇਹੋ ਜਿਹੇ ਤੱਤ ਹੈਗੇ ਨੇ, ਜੋ ਕਰਦੇ ਨੇ ਕਾਰਵਾਈ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।
ਕੀ ਲੱਗਦਾ ਜੀ ਇਹ ਸ਼ਰਾਬ ਆ ਕਿ ਪਾਣੀ ਆ, ਕੀ ਇਹ?
ਇਹ ਹੁਣ ਟੈਸਟ ਰਿਪੋਰਟ ਤੋਂ ਬਾਅਦ ਹੀ ਪੜਤਾਲ ਕਰਾਵਾਂਗੇ, ਉਸ ਤੋਂ ਬਾਅਦ ਹੀ ਜੋ ਹੋਏਗਾ ਉਹ ਦੱਸਿਆ ਜਾਏਗਾ।
ਮੁਲਜ਼ਮ ਫੜਿਆ ਗਿਆ?
ਅਮਨ ਜਪਕਾਰ।